2001 ਦੇ ਵਿੱਚ ਨਾ ਮੌਨੀ ਬਾਬਾ ਜੀ ਜਿਹੜੇ ਇੱਥੇ ਸਾਡੇ ਗੁਰੂ ਮਹਾਰਾਜ ਸੰਤ ਹੈ, ਉਹਨਾਂ ਨੇ ਮਹਾਮਾਈ ਦੀ ਇੱਥੇ ਮੂਰਤੀ ਸਥਾਪਨਾ ਕੀਤੀ ਸੀ ਤੇ ਉਹ ਮੂਰਤੀ ਸਥਾਪਨਾ ਦਿਵਸ ਜਿਹੜਾ ਵਾਰਸ਼ਿਕ ਮਹੋਤਸਵ ਹੈ, ਉਹ ਇੱਥੇ ਮਨਾਇਆ ਜਾਂਦਾ ਹੈ। ਇਹ 24ਵਾਂ ਵਾਰਸ਼ਿਕ ਮਹੋਤਸਵ ਹੈ। ਲੋਕਾਂ ਦਾ ਵਿਸ਼ਵਾਸ ਇੰਨਾ ਜ਼ਿਆਦਾ ਹੈ ਮਹਾਮਾਈ ਤੇ, ਮਹਾਕਾਲੀ ਦੇ ਤੇ, ਉਹ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਨੇ, ਪਰਮਾਤਮਾ ਭਗਵਤੀ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਤੇ ਉਹੀ ਚੀਜ਼ ਨੂੰ ਅੱਗੇ ਰੱਖਦੇ ਹੋਏ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਭੋਗ ਲਿਆ ਰਿਹਾ ਹੈ, ਕੋਈ ਪੈਸਾ ਚੜਾ ਰਿਹਾ ਹੈ, ਕੋਈ ਗੱਲੇ ਜਾ ਰਿਹਾ, ਜਿੱਥੇ ਗੱਲੇ ਆ ਜਾਣ, ਪੈਸੇ ਆ ਜਾਣ, ਉਹਦੇ ਹੋਰ ਹੀ ਸਟੋਰੀਆਂ ਸ਼ੁਰੂ ਹੋ ਜਾਂਦੀਆਂ। ਇਸ ਚੀਜ਼ ਤੋਂ ਦੂਰ ਕਰਕੇ ਸਾਡਾ ਟਾਰਗੇਟ ਹੈ ਮਹਾਰਾਣੀ ਦੇ ਨਾਲ ਜੁੜਨਾ।
ਹਾਂਜੀ, ਇੱਕ ਸਾਲ ਵੇਟ ਕਰਨੀ ਪੈਂਦੀ ਜੀ। ਦੁਸ਼ਹਿਰੇ ਵਾਲੇ ਦਿਨ ਹੀ ਖੁੱਲ੍ਹਦਾ ਜੀ ਮੰਦਰ ਬੱਚਿਆਂ ਵਾਸਤੇ, ਲੇਡੀਜ਼ ਵਾਸਤੇ, ਔਰ ਬਹੁਤ ਆਸਥਾ ਹੈ ਜੀ, ਬਹੁਤ ਬਹੁਤ ਮਾਨਤਾ ਹੈ ਮਹਾਕਾਲੀ ਮਾਤਾ ਮੰਦਰ ਦੀ। ਤੁਸੀਂ ਦੇਖੋ, ਅੱਜ ਵੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਜੀ। ਸਪੈਸ਼ਲੀ ਲੋਕੀ ਸਵੇਰੇ 4 ਵਜੇ ਤੋਂ ਖੜੇ ਹੋ ਜਾਂਦੇ ਲਾਈਨ 'ਚ ਲੱਗਣ ਵਾਸਤੇ। ਤੇ ਮੈਂ ਆਪਣੀ ਵਾਈਫ ਨੂੰ ਵੀ ਅੱਜ ਨਾਲ ਲੈ ਕੇ ਆਇਆ, ਬੇਟੇ ਨੂੰ ਵੀ ਨਾਲ ਲੈ ਕੇ ਆਇਆ ਤੇ ਅੱਜ ਮਾਤਾ ਰਾਣੀ ਦੇ ਦਰਸ਼ਨ ਕਰੀਏ ਅਸੀਂ।
ਹਾਂਜੀ, ਮੈਨੂੰ ਨਾ 7-8 ਸਾਲ ਪਹਿਲਾਂ ਪਤਾ ਲੱਗਾ ਸੀ ਕਿ ਇਹ ਮੰਦਿਰ ਸਿਰਫ ਔਰ ਸਿਰਫ ਲੇਡੀਜ਼ ਲਈ ਦੁਸ਼ਹਿਰੇ ਵਾਲੇ ਦਿਨ ਖੁੱਲ੍ਹਦਾ ਤੇ ਮੈਂ 7-8 ਸਾਲ ਤੋਂ ਦੁਸ਼ਹਿਰੇ ਵਾਲੇ ਦਿਨ ਦਾ ਨਾ ਸਾਲ ਭਰ ਇੰਤਜ਼ਾਰ ਕਰਦੀ ਹਾਂ ਤਾਂ ਕਿ ਮੈਂ ਦੁਸ਼ਹਿਰੇ ਵਾਲੇ ਦਿਨ ਜਾਣਾ ਤੇ ਮੱਥਾ ਟੇਕਣਾ। ਸਵੇਰ ਤੋਂ ਹੀ ਉਡੀਕ ਹੁੰਦੀ ਕਿ ਅੱਜ ਦੁਸ਼ਹਿਰਾ ਹੈ ਤੇ ਬਸ ਅਸੀਂ ਦੇਵੀ ਤਲਾਬ ਮੰਦਿਰ ਕਾਲੀ ਮਾਤਾ ਜੀ ਨੂੰ ਮੱਥਾ ਟੇਕਣ ਜਾਈਏ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ VoiceofPunjab. ਮੈਂ ਖੜਾ ਹਾਂ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਇੱਕ ਅਜਿਹੇ ਮੰਦਿਰ ਦੇ ਵਿੱਚ ਜਿਹੜਾ ਮਹਿਲਾਵਾਂ ਲਈ ਸਿਰਫ ਸਾਲ 'ਚ ਇੱਕ ਵਾਰ ਖੁੱਲ੍ਹਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਾਉਣਾ, ਇੱਥੇ ਮਾਂ ਕਾਲੀ ਦਾ ਇਹ ਮੰਦਿਰ ਹੈ ਜਿਸ ਦੇ ਵਿੱਚ ਵਿਜੇ ਦਸ਼ਮੀ ਦੇ ਦਿਨ ਮਹਿਲਾਵਾਂ ਨੂੰ ਦਰਸ਼ਨ ਕਰਾਏ ਜਾ ਰਹੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਮਹਿਲਾਵਾਂ ਇੱਥੇ ਦਰਸ਼ਨ ਕਰਨ ਆਈਆਂ। ਜੇ ਮੈਂ ਥੱਲੇ ਗੱਲ ਕਰਾਂ ਤੇ ਥੱਲੇ ਤੁਸੀਂ ਜਾ ਕੇ ਦੇਖੋਗੇ ਕਿ ਦੇਵੀ ਤਲਾਬ ਮੰਦਿਰ ਦਾ ਜਿਹੜਾ ਗੇਟ ਹੈ, ਉੱਥੋਂ ਤੋਂ ਲਾਈਨ ਲੱਗਣੀ ਸ਼ੁਰੂ ਹੋ ਗਈ ਤੇ ਲਾਈਨ ਇੰਨੀ ਕੁ ਲੰਬੀ ਹੈ ਕਿ ਇਸ ਦੇ ਵਿੱਚ ਲਗਭਗ ਜ਼ਿਆਦਾ ਨਹੀਂ ਤੇ 700-800 ਜਿਹੜੇ ਸ਼ਰਧਾਲੂ ਲਾਈਨ ਦੇ ਵਿੱਚ ਲੱਗੇ ਨੇ ਤੇ ਇੱਥੇ ਦਰਸ਼ਨ ਕਰਨ ਆਏ। ਸਭ ਤੋਂ ਪਹਿਲਾਂ ਮੈਂ ਕੁਝ ਹੋਰ ਵੀ ਤਸਵੀਰਾਂ ਦਿਖਾ ਦੇਵਾਂ ਕਿ ਤੁਸੀਂ ਸਭ ਤੋਂ ਦੇਖੋ, ਉੱਥੇ ਇੱਕ ਮਾਤਾ ਕਾਲੀ ਦਾ ਸਰੂਪ ਉੱਥੇ ਸਥਾਪਿਤ ਕੀਤਾ ਗਿਆ ਹੈ। ਕਦੋਂ ਸਥਾਪਿਤ ਕੀਤਾ, ਕੀ ਇਤਿਹਾਸ ਹੈ, ਅਸੀਂ ਗੱਲਬਾਤ ਕਰ ਲਾਂਗੇ ਪ੍ਰਬੰਧਕਾਂ ਦੇ ਨਾਲ ਤੇ ਉਹਨਾਂ ਨੂੰ ਪੁੱਛਾਂਗੇ ਇੱਥੇ ਕਿਉਂ ਵਿਜੇ ਦਸ਼ਮੀ ਵਾਲੇ ਦਿਨ ਹੀ ਮਹਿਲਾਵਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ। ਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਰਾਘਵ ਧੀਰ ਹੈ ਜੀ।
ਰਾਘਵ ਜੀ, ਸਭ ਤੋਂ ਪਹਿਲਾਂ ਤਾਂ ਇੱਥੋਂ ਦਾ ਇਤਿਹਾਸ ਦੱਸ ਦਿਓ ਕਿ ਮਹਿਲਾਵਾਂ ਲਈ ਸਿਰਫ ਸਾਲ ਦੇ ਇੱਕ ਦਿਨ ਵਿਜੇ ਦਸ਼ਮੀ ਵਾਲੇ ਦਿਨ ਹੀ ਕਿਉਂ ਕਰਾਏ ਜਾਂਦੇ, ਕੀ ਇਤਿਹਾਸ ਹੈ?
ਜੈ ਮਾਤਾ ਦੀ।
ਜੈ ਮਾਤਾ।
ਅੱਜ ਦੇ ਦਿਨ ਨਾ ਮਹਾਮਾਈ ਦਾ ਸਥਾਪਨਾ ਦਿਵਸ ਹੈ। 2001 ਦੇ ਵਿੱਚ ਨਾ ਮੌਨੀ ਬਾਬਾ ਜੀ ਜਿਹੜੇ ਇੱਥੇ ਸਾਡੇ ਗੁਰੂ ਮਹਾਰਾਜ ਸੰਤ ਹੈ, ਉਹਨਾਂ ਨੇ ਮਹਾਮਾਈ ਦੀ ਇੱਥੇ ਮੂਰਤੀ ਸਥਾਪਨਾ ਕੀਤੀ ਸੀ ਤੇ ਉਹ ਮੂਰਤੀ ਸਥਾਪਨਾ ਦਿਵਸ ਜਿਹੜਾ ਵਾਰਸ਼ਿਕ ਮਹੋਤਸਵ ਹੈ, ਉਹ ਇੱਥੇ ਮਨਾਇਆ ਜਾਂਦਾ ਹੈ। ਤੇ ਮੌਨੀ ਬਾਬਾ ਜੀ ਨੇ ਜਿਹੜਾ ਇੱਥੇ ਮਹਾਕਾਲੀ ਮੰਦਿਰ ਦੇ ਵਿੱਚ ਤਪਸਵੀ ਸੀਗੇ ਸੰਤ, ਉਹਨਾਂ ਨੇ ਕਾਫੀ ਵਰਸ਼, ਕਰੀਬਨ 50 ਸਾਲ ਇੱਥੇ ਤਪੱਸਿਆ ਕੀਤੀ, ਮੌਨ ਰੱਖਿਆ ਦਾ ਸੀ। 2001 ਦੇ ਵਿੱਚ ਉਹਨਾਂ ਨੇ ਮਹਾਮਾਈ ਦਾ ਇੱਕ ਸਰੂਪ ਸੀ ਉਹਨਾਂ ਕੋਲ, ਉਹਦੀ ਤਪੱਸਿਆ ਪੂਜਾ ਕੀਤੀ ਤੇ ਉਹਨਾਂ ਵਿਚਾਰ ਆਇਆ ਕਿ ਇਹਨੂੰ ਮੰਦਿਰ ਸਥਾਪਿਤ ਕਰ ਦਿੱਤਾ ਜਾਏ ਤੇ ਉਹਨਾਂ ਨੇ 2001 'ਚ ਇੱਥੇ ਸਥਾਪਿਤ ਕੀਤਾ, ਮਹਾਮਾਈ ਦਾ ਰੂਪ ਬਿਰਾਜਮਾਨ ਹੋਇਆ। ਉਸ ਵਿਰਾਜਮਾਨ ਸਥਾਪਿਤ ਦਿਵਸ ਦੇ ਰੂਪ 'ਚ ਅੱਜ ਦਾ ਦਿਨ ਵਾਰਸ਼ਿਕ ਮਹੋਤਸਵ ਮਨਾਇਆ ਜਾਂਦਾ ਹੈ। ਤੇ ਮੋਨੀ ਬਾਬਾ ਜੀ ਦੇ ਜਿਹੜੇ ਚੇਲੇ ਹੈ, ਉਹਨਾਂ ਨੇ ਆਪਣੇ ਭਗਤਾਂ ਲਈ, ਜਿਹੜੇ ਹੋਰ ਵੀ ਭਗਤ ਜਨ ਜਿਹੜੇ ਸੀ, ਸਾਰਿਆਂ ਲਈ ਇੱਕ ਸਾਧਨਾ ਕਕਸ਼ ਬਣਾਇਆ ਸੀ ਇੱਥੇ ਕਿ ਮਹਾਮਾਈ ਵਿਰਾਜਮਾਨ, ਇੱਥੇ ਆਪਣਾ ਪਾਠ ਪੂਜਾ ਕਰੋ ਸੁੱਚਮਤਾਈ ਪਵਿੱਤਰਤਾਈ ਦੇ ਨਾਲ ਵਿਧੀ ਪੂਰਵਕ। ਤੇ ਉਹਨਾਂ ਨੇ ਇੱਕ ਇਹ ਨਿਯਮ ਬਣਾਇਆ ਸੀ ਕਿ ਇਹ ਅੱਜ ਦੇ ਦਿਨ ਹੀ ਵਾਰਸ਼ਿਕ ਜਿੰਦਾ ਮਹੋਤਸਵ ਮਨਾਉਂਦੇ ਹੈ ਤੇ ਉਸ ਦਿਨ ਸਾਰਿਆਂ ਲਈ ਓਪਨ ਕਰਾਂਗੇ, ਬਾਕੀ ਦਿਨ ਜਿਹੜੇ ਸਾਲ ਦੇ 365 ਦਿਨ ਹੈ ਤੇ ਉਹਦੇ ਵਿੱਚ ਆਪਣੇ ਜਿਹੜੇ ਭਗਤ ਲੋਕ ਇੱਥੇ ਸਵੇਰੇ ਆ ਕੇ ਬ੍ਰਾਹਮਣ ਦੇਵਤਾ ਜੀ ਸ਼ਿੰਗਾਰ ਆਰਤੀ ਪੂਜਾ ਕਰਦੇ ਹੈ ਤੇ ਉਹ ਨਿਯਮ ਉਹਨਾਂ ਦਾ ਚੱਲੇਗਾ।
ਅੱਛਾ, ਇੱਕ ਗੱਲ ਕਰੀਏ ਤੇ ਜਿਵੇਂ ਮੈਂ ਦੇਖ ਰਿਹਾ ਲਾਈਨਾਂ ਬਹੁਤ ਲੰਬੀਆਂ, ਇਹ ਲਾਈਨ ਕਾਫੀ ਪੁਰਾਣੀ, ਇਹ ਮਤਲਬ ਕਿੰਨੇ ਵਜੇ ਇੱਥੇ ਲਾਈਨ ਲੱਗ ਜਾਂਦੀ ਹੈ ਸਵੇਰੇ, ਕਦੋਂ ਦਰਸ਼ਨ ਹੁੰਦੇ, ਕਦੋਂ ਤੱਕ ਹੁੰਦੇ ਨੇ?
ਸਰ, ਮੈਂ ਅੱਜ ਕੱਲ ਸ਼ਿੰਗਾਰ ਕਰ ਰਹੇ ਸੀ, ਰਾਤੀ 10 10:30 ਵਜੇ ਗਏ ਆ ਤੇ ਸਵੇਰੇ ਅੱਜ ਮੈਂ 5:15 ਆ ਗਿਆ ਸੀ ਤੇ 5:15 ਵਜੇ ਥੱਲੇ ਤੱਕ ਲਾਈਨ ਸੀ ਤੇ 8 ਵਜੇ ਤੱਕ ਤ੍ਰਿਪੁਰ ਮਾਲਿਨੀ ਮਾਤਾ ਮੰਦਿਰ ਲਾਈਨ ਲੱਗ ਗਈ ਸੀ। ਉਸ ਤੋਂ ਬਾਅਦ ਬਾਰਿਸ਼ ਦਾ ਇੱਕ ਛਿੱਟਾ ਪਿਆ ਤੇ ਉਹ ਲਾਈਨ ਥੋੜੀ ਡਿਸੋਲਵ ਹੋ ਗਈ। ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਤਾਂ ਕੈਮਰੇ 'ਚ ਅੱਗੇ ਜੋੜਾ ਘਰ ਤੱਕ ਲਾਈਨ ਲੱਗ ਗਈ ਹੈ। ਇਹ 24ਵਾਂ ਵਾਰਸ਼ਿਕ ਮਹੋਤਸਵ ਹੈ। ਲੋਕਾਂ ਦਾ ਵਿਸ਼ਵਾਸ ਇੰਨਾ ਜ਼ਿਆਦਾ ਹੈ ਮਹਾਮਾਈ ਤੇ, ਮਹਾਕਾਲੀ ਦੇ ਤੇ ਉਹ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਨੇ, ਪਰਮਾਤਮਾ ਭਗਵਤੀ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਉਹਨਾਂ ਨੂੰ ਸੁੱਖ ਸੰਪਤੀ ਸਭ ਮਿਲਦਾ ਹੈ ਤੇ ਉਹ ਆਉਂਦੇ ਨੇ, ਦਰਸ਼ਨ ਕਰਦੇ ਨੇ, ਆਪਣੀਆਂ ਆਸ਼ੀਰਵਾਦ ਪਾਉਂਦੇ ਨੇ, ਝੋਲੀਆਂ ਭਰਦੀਆਂ ਨੇ ਤੇ ਲੋਕੀ ਆਉਂਦੇ ਨੇ। ਪੂਰੇ ਸਾਲ ਭਰ ਇੰਤਜ਼ਾਰ ਰਹਿੰਦਾ ਉਹਨਾਂ ਨੂੰ ਕਿ ਅੱਜ ਦਾ ਦਿਨ ਆਵੇ, ਦੁਸ਼ਹਿਰੇ ਵਾਲੇ ਦਿਨ ਜਾ ਕੇ ਦਰਸ਼ਨ ਦੇਖਣਾ। ਬਾਕੀ ਤੁਸੀਂ ਸੰਗਤ ਦਾ ਦੇਖ ਹੀ ਰਹੇ ਹੋ ਕਿੰਨੀ ਕੁ ਲਾਈਨ ਲੱਗੀ ਹੈ ਤੇ ਰਸ਼ ਕਿੰਨਾ ਹੈ। ਇਹ ਸਭ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਹੈ ਔਰ ਮੈਂ ਕਹਿੰਦਾ ਤੁਸੀਂ ਵੀ ਬੜੇ ਸੁਭਾਗੇਸ਼ਾਲੀ ਹੋ, ਅੱਜ ਚਾਹੇ ਕੈਮਰੇ ਦੇ ਮਾਧਿਅਮ ਤੇ ਆਏ ਹੋ ਤੇ ਆ ਕੇ ਭਗਵਤੀ ਦੇ ਦਰਸ਼ਨ ਕੀਤੇ ਨੇ ਤੇ ਬੜੀ ਕਿਰਪਾ ਦੇ ਪਾਤਰ ਹੋਏ ਨੇ।
ਅੱਛਾ, ਮੈਂ ਇੱਕ ਸਵਾਲ ਹੋਰ ਹੈ ਕਿ ਇਹ ਸਵੇਰੇ ਮੰਦਿਰ ਸਵੇਰੇ ਤੁਸੀਂ ਜਿਵੇਂ ਦੱਸਿਆ 5 ਵਜੇ ਲਾਈਨ ਲੱਗ ਜਾਂਦੀ, ਕਿੰਨੇ ਵਜੇ ਕਪਾਟ ਖੁੱਲ੍ਹਦੇ ਨੇ ਤੇ ਕਿੰਨੇ ਵਜੇ ਤੱਕ ਹੁੰਦੇ ਨੇ?
ਸਵੇਰੇ ਅੱਜ 6 ਵਜੇ ਕਪਾਟ ਖੁੱਲ ਗਏ ਸੀਗੇ, ਲਾਈਨ ਲੱਗ ਗਈ ਸੀਗੀ, ਲੋਕ ਆ ਰਹੇ ਸੀ, ਦਰਸ਼ਨ ਕਰ ਰਹੇ ਸੀਗੇ ਤੇ 6 ਵਜੇ ਜਦੋਂ ਕਪਾਟ ਖੁੱਲ ਕੇ ਰਾਤੀ 10 ਵਜੇ ਤੱਕ ਇੱਥੇ, ਰਾਤੀ 10 10:30 ਦੇ ਵਿੱਚ ਭਗਵਤੀ ਦਾ ਵਿਸ਼ਰਾਮ ਹੋ ਜਾਂਦਾ ਹੈ।
ਜੀ ਭਾਜੀ, ਮੈਂ ਨਾ ਇੱਕ ਦੇਖ ਰਿਹਾ ਸੀ ਇੱਥੇ ਜਦੋਂ ਸੰਗਤਾਂ ਆ ਰਹੀਆਂ ਸੀ ਨਾ ਤੇ ਜਦੋਂ ਮੱਥਾ ਟੇਕਦੀਆਂ ਸੀ ਪੈਸੇ ਦਾ ਜਾਂ ਮਾਇਆ ਦਾ, ਤੁਸੀਂ ਮਨਾ ਕਰ ਦਿੰਦੇ ਸੀ, ਪਿੱਛੇ ਕੀ ਆਸਥਾ ਹੈ?
ਦੱਸੋ ਜੀ।
ਇਹਦੇ ਪਿੱਛੇ ਤੁਹਾਨੂੰ ਦੱਸਿਆ ਜਾਂਦਾ, ਸਾਡੇ ਸਵਾਮੀ ਜੀ ਨੇ ਇੱਕ, ਮੌਨੀ ਬਾਬਾ ਜੀ ਨੇ ਇੱਕ ਨਿਯਮ ਬਣਾਇਆ ਸੀ ਕਿ ਇੱਥੇ ਸਾਧਨਾ ਕਕਸ਼ ਹੈ ਤੇ ਪਾਠ ਪੂਜਾ ਕਰਦੇ ਆ, ਧਿਆਨ ਡਿਸਟਰੈਕਟ ਨਾ ਹੋਵੇ, ਇਸ ਕਰਕੇ ਇੱਥੇ ਵਿਧੀ ਪੂਰਵਕ ਸਿਸਟਮ ਹੈ। ਵਨਸ ਡੇ ਜਿਹੜੀ ਸਵੇਰੇ ਸਾਰੀ ਜਿੰਦਾ ਪਾਠ ਦਾ ਨਿਯਮ ਹੈ ਔਰ ਸਾਰਾ ਭਗਵਤੀ ਦਾ ਜਿੰਦਾ ਸਵੇਰੇ ਇਸ਼ਨਾਨ, ਸ਼ਿੰਗਾਰ, ਭੋਗ, ਪੂਜਾ, ਆਰਤੀ ਸਭ ਹੁੰਦੀ ਹੈ, ਉਹ ਇੱਕ ਵਾਰੀ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਫੁੱਲ ਚੜ੍ਹਦੇ ਆ, ਫੁੱਲ ਤੁਸੀਂ ਲਿਆਓ, ਟੋਕਰੀ ਲੱਗੀ ਹੁੰਦੀ ਹੈ, ਉਹ 'ਚ ਪਾ ਦਿੰਦੇ ਨੇ। ਸ਼ਿੰਗਾਰ ਤੋਂ ਬਾਅਦ ਫਿਰ ਇੱਕ ਵਾਰੀ ਦਰਵਾਜ਼ਾ ਖੁੱਲ੍ਹਦਾ ਤੇ ਉਹ 'ਚ ਪੰਡਤ ਜੀ ਆਪਣੇ ਫੁੱਲ ਚੜ੍ਹਾ ਦਿੰਦੇ ਨੇ। ਤੇ ਉਹੀ ਚੀਜ਼ ਨੂੰ ਅੱਗੇ ਰੱਖਦੇ ਹੋ, ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਭੋਗ ਲਿਆ ਰਿਹਾ, ਕੋਈ ਪੈਸਾ ਚੜ੍ਹਾ ਰਿਹਾ, ਕੋਈ ਗੱਲੇ ਜਾ ਰਿਹਾ, ਜਿੱਥੇ ਗੱਲੇ ਆ ਜਾਣ, ਪੈਸੇ ਆ ਜਾਣ, ਉਹਦੇ ਹੋਰ ਹੀ ਸਟੋਰੀਆਂ ਸ਼ੁਰੂ ਹੋ ਜਾਂਦੀਆਂ। ਇਸ ਚੀਜ਼ ਤੋਂ ਦੂਰ ਕਰਕੇ ਸਾਡਾ ਟਾਰਗੇਟ ਹੈ ਮਹਾਰਾਣੀ ਦੇ ਨਾਲ ਜੁੜਨਾ ਔਰ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਉਹਦੀ ਸਾਧਨਾ ਕਰਨਾ। ਤੇ ਇਸ ਕਰਕੇ ਬਾਕੀ ਜਿਹੜਾ ਗੱਲੇ ਵਾਲਾ ਸਿਸਟਮ ਉਹ ਸਾਰਾ ਥੱਲੇ ਮੰਦਰ ਕਮੇਟੀ ਕੋਲ ਹੈ।
ਜਿਵੇਂ ਤੁਸੀਂ ਦੱਸਿਆ ਕਿ ਸਵੇਰੇ 5 ਵਜੇ ਲਾਈਨ ਲੱਗ ਗਈ ਸੀ ਤੇ ਰਾਤ 10 ਵਜੇ ਤੱਕ ਰਿਹਾ, ਜਦੋਂ ਇੰਨੀ ਦੇਰ ਸੰਗਤ ਖੜਦੀ, ਫਿਰ ਉਹਨਾਂ ਦੇ ਲੰਗਰ ਦਾ ਇੰਤਜ਼ਾਮ ਵੀ ਉਹ ਵੀ ਕੀਤਾ ਗਿਆ ਇੱਥੇ?
ਸਾਰਾ ਪੂਰਾ ਜੀ। ਸਵੇਰੇ ਇੱਥੇ 6:30 ਵਜੇ ਆਰਤੀ ਹੋਈ, 7 ਵਜੇ ਆਰਤੀ ਸੰਪੰਨ ਹੋ ਕੇ 7 ਵਜੇ ਨੀਚੇ ਸਪਸ਼ਤੀ ਮਹਾਯੱਗੇ, ਅੱਜ ਵਿਜੇ ਦਸ਼ਮੀ ਤੇ ਨਵਰਾਤਰ ਪੂਰਨ ਹੋਏ ਨੇ ਤੇ ਅੱਜ ਪੂਰਾ ਖੇਤਰੀ ਬੀਜੀ ਹੋਈ ਸੀ ਮੰਦਿਰ 'ਚ ਭਗਵਤੀ ਦੇ ਕੋਲ, ਉਹਦਾ ਅੱਜ ਯੱਗੇ ਸੀ। 7 ਵਜੇ ਯੱਗੇ ਸਟਾਰਟ ਹੋਇਆ ਔਰ 10:30 ਵਜੇ ਸਾਡੀ ਪੂਰਨ ਹੁਤੀ ਪਈ, ਪੂਰਾ ਸਪਸ਼ਤੀ ਦਾ ਯੱਗੇ ਦਾ ਪੂਰਨ ਹੁਤੀ ਪਈ। ਉਸ ਤੋਂ ਬਾਅਦ ਸਾਡਾ ਭੋਗ ਲਾ ਕੇ ਭੰਡਾਰਾ ਪ੍ਰਾਰੰਭ ਹੈ। ਥੱਲੇ ਜਾ ਕੇ ਦੇਖੋ, ਭੰਡਾਰਾ ਚੱਲ ਰਿਹਾ ਔਰ ਜਿੰਨੀ ਇੱਥੇ ਸੰਗਤ ਆ ਰਹੀ, ਦਰਸ਼ਨ ਕਰਕੇ ਭੰਡਾਰਾ ਪ੍ਰਸ਼ਾਦ ਪਾ ਕੇ ਜਾ ਰਹੇ ਹੈ। ਉਹ ਭਗਵਤੀ ਦੇਣਾ ਸ਼ਾਮੀ 7 ਵਜੇ ਤੱਕ ਚੱਲਣਾ ਔਰ ਭਗਵਤੀ ਦੀ ਇੰਨੀ ਦਇਆ ਹੈ, ਉਹ ਗੁਰੂ ਦਾ ਲੰਗਰ ਹੈ, ਮਹਾਰਾਜ ਭਗਵਤੀ ਦੀ ਕਿਰਪਾ ਦੇ ਨਾਲ ਤੇ ਬਹੁਤ ਵਧੀਆ ਚੱਲ ਰਿਹਾ।
ਜੀ, ਬਹੁਤ ਮਿਹਰਬਾਨੀ ਧੀਰ ਸਾਹਿਬ। ਤੁਹਾਨੂੰ ਮੈਂ ਕੁਝ ਤਸਵੀਰਾਂ ਦਿਖਾ ਦੇਣਾ ਤੇ ਮਹਿਲਾਵਾਂ ਵੀ ਆਏ ਆ, ਮਹਿਲਾਵਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਸਾਲ ਦੇ ਇੱਕ ਵਾਰ ਤੁਸੀਂ ਇੱਥੇ ਆਉਂਦੇ ਹੋ, ਦਰਸ਼ਨ ਕਰਦੇ ਹੋ ਤੇ ਕਿਸ ਤਰ੍ਹਾਂ ਤੁਹਾਨੂੰ ਹੁੰਦਾ ਕਿ ਸਾਲ ਭਰ ਇੰਤਜ਼ਾਰ ਕਰਨਾ ਪੈਂਦਾ। ਜੀ ਭੈਣ ਜੀ, ਤੁਹਾਡਾ ਨਾਮ?
ਚਾਹਤ।
ਤੁਸੀਂ ਇੱਥੇ ਆਏ ਹੋ ਅੱਜ ਦਰਸ਼ਨ ਕਰਨ, ਸਾਲ ਦੇ ਇੱਕ ਵਾਰ ਮਹਿਲਾਵਾਂ ਨੂੰ ਕਰਾਏ ਜਾਂਦੇ ਦਰਸ਼ਨ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨਹੀਂ, ਮੈਂ ਆਪਣੀ ਬੇਟੀ ਵਾਸਤੇ ਆਈ ਹਾਂ ਕਿ ਮੇਰੀ ਬੇਟੀ ਜਲਦੀ ਜਲਦੀ ਠੀਕ ਹੋ।
ਅੱਛਾ, ਕੀ ਬੇਟੀ ਨੂੰ?
ਬੈਠਦੀ ਨਹੀਂ ਹੈ ਪ੍ਰੋਪਰ।
ਅੱਛਾ ਜੀ, ਬੈਠਦੀ ਨਹੀਂ ਪ੍ਰੋਪਰ। ਤੇ ਸਾਲ ਦੇ ਇੱਕ ਵਾਰੀ ਆਸਥਾ ਹੁੰਦੀ ਹੈ, ਸਾਲ ਭਰ ਇੰਤਜ਼ਾਰ ਕਰਨਾ ਪੈਂਦਾ, ਕਰਦੇ ਹੋ ਤੁਸੀਂ?
ਹਾਂਜੀ।
ਜੀ, ਬਹੁਤ ਮਿਹਰਬਾਨੀ। ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਕਿ ਤੁਸੀਂ ਸਾਲ ਭਰ ਇੱਥੇ ਪੂਰਾ ਵੇਟ ਕਰਨਾ ਪੈਂਦਾ, ਕਿਉਂਕਿ ਜੇ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਕਿਸੇ ਮੰਦਿਰ ਦੇ ਵਿੱਚ ਆਉਣ ਲਈ ਸਾਲ ਵੇਟ ਕਰਨਾ ਪੈਂਦਾ, ਕਿਸ ਤਰ੍ਹਾਂ ਵੇਟ ਕਰਦੇ ਹੋ ਤੁਸੀਂ?
हाँ जी, हम वेट करते हैं। हम तो बचपन से यहाँ पे आते हैं।
अच्छा, बचपन से आते हैं, तो कितनी बार दर्शन कर चुके हैं अभी?
मैं तो जब से स्टार्ट हुआ तब से। मेरे पापा यहाँ के हेड है ना।
अच्छा जी।
हाँ जी। तो
तो यहाँ महिलाएं आती हैं, उनकी मनोकामना भी पूरी होती है, वो मांग के जाते, साल भर इंतजार करते हैं।
हाँ जी, सारी मनोकामनाएं पूरी हो जाती है। सच्चे मन से मांगो तो माता रानी की सारी मनोकामनाएं पूरी करती है।
ਜੀ, ਬਹੁਤ ਮਿਹਰਬਾਨੀ। ਜੀ, ਤੁਹਾਡਾ ਨਾਮ?
ਪਲਵੀ।
ਤੁਸੀਂ ਸਾਲ ਭਰ ਇੰਤਜ਼ਾਰ ਕਰਦੇ ਹੋ, ਇੱਥੇ ਆਉਂਦੇ ਹੋ, ਮਨੋਕਾਮਨਾ ਪੂਰੀ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮਾਤਾ ਰਾਣੀ 'ਚ ਬਹੁਤ ਸ਼ਕਤੀ ਹੈ, ਸਾਡੇ ਕੁਲ ਦੀ ਦੇਵਤੀ ਹੈ, ਮਤਲਬ ਕਿ ਆਪਾਂ ਹਰ ਸਾਲ ਆਈਦਾ ਵਾ, ਪੂਰਾ ਸਾਲ ਵੇਟ ਕਰੀਦਾ ਮਾਤਾ ਲਈ।
ਦਰਸ਼ਨ ਕਰੀਦਾ, ਦਿਲ ਨੂੰ ਤਸੱਲੀ ਹੁੰਦੀ ਹੈ।
ਇੱਥੇ ਦਰਸ਼ਨ ਕਰਨ ਲਈ ਸੰਗਤਾਂ ਸਾਲ-ਸਾਲ ਇੰਤਜ਼ਾਰ ਕਰਦੀਆਂ। ਮੇਰੇ ਨਾਲ ਮੌਜੂਦ ਆ ਜਲੰਧਰ ਦੇ, ਕੀ ਨਾਮ ਹੈ ਜੀ ਤੁਹਾਡਾ?
ਹਰਸ਼ ਗਾਬਾ ਜੀ।
ਹਰਸ਼ ਜੀ, ਮੈਨੂੰ ਇਹ ਦੱਸੋ, ਤੁਸੀਂ ਇੱਥੇ ਆਏ ਹੋ ਅੱਜ, ਸਾਲ ਭਰ ਇੰਤਜ਼ਾਰ ਕਰਨਾ ਪੈਂਦਾ, ਤੁਸੀਂ ਤਾਂ ਮੱਥਾ ਟੇਕ ਸਕਦੇ ਹੋ, ਮਹਿਲਾਵਾਂ ਲਈ ਸਾਲ ਲਈ ਹੁੰਦਾ, ਵੇਟ ਕਰਦੇ ਹੋ?
ਹਾਂਜੀ, ਇੱਕ ਸਾਲ ਵੇਟ ਕਰਨੀ ਪੈਂਦੀ ਜੀ। ਦੁਸ਼ਹਿਰੇ ਵਾਲੇ ਦਿਨ ਹੀ ਖੁੱਲਦਾ ਜੀ ਮੰਦਿਰ ਬੱਚਿਆਂ ਵਾਸਤੇ, ਲੇਡੀਜ਼ ਵਾਸਤੇ, ਔਰ ਬਹੁਤ ਆਸਥਾ ਹੈ ਜੀ, ਬਹੁਤ ਬਹੁਤ ਮਾਨਤਾ ਹੈ ਮਹਾਕਾਲੀ ਮਾਤਾ ਮੰਦਿਰ ਦੀ। ਤੁਸੀਂ ਦੇਖੋ, ਅੱਜ ਵੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਪੈਸ਼ਲੀ ਲੋਕੀ ਸਵੇਰੇ 4 ਵਜੇ ਤੋਂ ਖੜੇ ਹੋ ਜਾਂਦੇ ਲਾਈਨ 'ਚ ਲੱਗਣ ਵਾਸਤੇ।
ਜੀ। ਜੀ।
ਤੇ ਮੈਂ ਆਪਣੀ ਵਾਈਫ ਨੂੰ ਵੀ ਅੱਜ ਨਾਲ ਲੈ ਕੇ ਆਇਆ, ਬੇਟੇ ਨੂੰ ਵੀ ਨਾਲ ਲੈ ਕੇ ਆਇਆ ਤੇ ਅੱਜ ਮਾਤਾ ਰਾਣੀ ਦੇ ਦਰਸ਼ਨ ਕਰੀਏ ਅਸੀਂ।
ਜੀ, ਤੁਹਾਡਾ ਨਾਮ?
ਮੇਰਾ ਨਾਮ ਨਿਤਿਨ।
ਅੱਛਾ, ਤੁਸੀਂ ਦੱਸੋ, ਤੁਸੀਂ ਸਾਲ ਇੰਤਜ਼ਾਰ ਕਰਦੇ ਹੋ, ਭਾਜੀ ਤਾਂ ਮੱਥਾ ਟੇਕ ਜਾਂਦੇ, ਸਾਲ ਵੇਟ ਕਰਦੇ ਹੋ?
ਹਾਂਜੀ, ਮੈਨੂੰ ਨਾ 7-8 ਸਾਲ ਪਹਿਲਾਂ ਪਤਾ ਲੱਗਾ ਸੀ ਕਿ ਇਹ ਮੰਦਿਰ ਸਿਰਫ ਔਰ ਸਿਰਫ ਲੇਡੀਜ਼ ਲਈ ਦੁਸ਼ਹਿਰੇ ਵਾਲੇ ਦਿਨ ਖੁੱਲਦਾ ਹੈ ਤੇ ਮੈਂ 7-8 ਸਾਲ ਤੋਂ ਦੁਸ਼ਹਿਰੇ ਵਾਲੇ ਦਿਨ ਦਾ ਨਾ ਸਾਲ ਭਰ ਇੰਤਜ਼ਾਰ ਕਰਦੀ ਹਾਂ ਤਾਂ ਕਿ ਮੈਂ ਦੁਸ਼ਹਿਰੇ ਵਾਲੇ ਦਿਨ ਜਾਣਾ ਤੇ ਮੱਥਾ ਟੇਕਣਾ। ਸਵੇਰ ਤੋਂ ਹੀ ਉਡੀਕ ਹੁੰਦੀ ਕਿ ਅੱਜ ਦੁਸ਼ਹਿਰਾ ਹੈ ਤੇ ਬਸ ਅਸੀਂ ਦੇਵੀ ਤਲਾਬ ਮੰਦਿਰ ਕਾਲੀ ਮਾਤਾ ਜੀ ਨੂੰ ਮੱਥਾ ਟੇਕਣ ਜਾਈਏ।
ਸੋ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਜਿਹਾ ਮੰਦਿਰ ਹੈ ਜਲੰਧਰ ਦਾ, ਜਿਸ ਦੇ ਵਿੱਚ ਮਹਿਲਾਵਾਂ ਨੂੰ ਸਿਰਫ ਸਾਲ ਦੇ ਵਿੱਚ ਇੱਕ ਵਾਰੀ ਤੇ ਆਗਿਆ ਦਿੱਤੀ ਜਾਂਦੀ। ਇਸ ਤੋਂ ਇਲਾਵਾ ਜਿਹੜੇ ਸਵਾਮੀ ਜੀ ਇੱਥੇ ਸਨ, ਉਹਨਾਂ ਦੇ ਭਵਨ ਤੇ ਜਿਹੜਾ ਉਹਨਾਂ ਦਾ ਥੱਲੇ ਸਥਾਨ ਹੈ, ਉੱਥੇ ਮਹਿਲਾਵਾਂ ਦੋ ਵਾਰੀ ਜਾ ਸਕਦੀਆਂ, ਪਰ ਇੱਥੇ ਸਿਰਫ ਵਿਜੇ ਦਸ਼ਮੀ ਨੂੰ ਹੀ ਮਹਿਲਾਵਾਂ ਆ ਕੇ ਮੱਥਾ ਟੇਕ ਸਕਦੀਆਂ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, ਜਲੰਧਰ।